ਪਠਾਨਕੋਟ ਵਿਖੇ ਚੋਰਾਂ ਦੇ ਹੌਸਲੇ ਜਿਹੜੇ ਨੇ ਲਗਾਤਾਰ ਬੁਲੰਦ ਹੁੰਦੇ ਨਜ਼ਰ ਆ ਰਹੇ ਨੇ ਤੇ ਅਜਿਹਾ ਇੱਕ ਮਾਮਲਾ ਦੇਖਣ ਨੂੰ ਮਿਲਿਆ ਪਠਾਨਕੋਟ ਦੇ ਗਾਂਧੀ ਚੌਂਕ 'ਚ, ਜਿੱਥੇ ਤੁਸੀਂ ਦੇਖ ਸਕਦੇ ਹੋ ਐਤਵਾਰ ਨੂੰ ਜਿਹੜਾ ਹੈ ਕਾਫੀ ਜ਼ਿਆਦਾ ਰਸ਼ ਦੇਖਣ ਨੂੰ ਮਿਲਦਾ ਹੈ। ਲੋਕਾਂ ਦੇ ਵੱਲੋਂ ਜਿਹੜੀ ਹੈ ਖਰੀਦਦਾਰੀ ਕਰਨ ਦੇ ਲਈ ਇੱਥੇ ਜਿਹੜਾ ਹੈ ਉਹ ਇੱਕ ਵੱਡਾ ਹਜੂਮ ਲੱਗਿਆ ਹੁੰਦਾ ਹੈ ਤੇ ਉੱਥੇ ਹੀ ਕੁਝ ਦਿਨ ਪਹਿਲਾਂ ਵੀ ਚੋਰੀ ਦੀ ਵਾਰਦਾਤ ਜਿਹੜੀ ਹੈ ਗਾਂਧੀ ਚੌਂਕ ਤੋਂ ਹੀ ਸਾਹਮਣੇ ਆਈ ਸੀ ਤੇ ਇੱਕ ਵਾਰ ਫਿਰ ਤੋਂ ਬੀਤੇ ਦਿਨ ਜਿਹੜਾ ਹੈ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਔਰਤਾਂ ਦੇ ਵੱਲੋਂ ਬੜੀ ਹੀ ਚੁਸਤ ਚਲਾਕੀ ਦੇ ਨਾਲ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਤੇ ਕੁਝ ਦਿਨ ਪਹਿਲਾਂ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਇੱਕ ਮਹਿਲਾ ਦਾ ਪਰਸ ਜਿਹੜਾ ਹੈ ਉਹ ਚੋਰੀ ਕੀਤਾ ਗਿਆ ਸੀ ਤੇ ਇੱਕ ਵਾਰ ਫਿਰ ਤੋਂ ਜਿਹੜਾ ਹੈ ਦੁਕਾਨ ਦੇ ਅੰਦਰ ਵੜੀ ਮਹਿਲਾ ਸਮਾਨ ਲੈਣ ਦੇ ਲਈ ਜਦੋਂ ਅ, ਜਾਂਦੀ ਹੈ ਤਾਂ ਔਰਤਾਂ ਦੇ ਵੱਲੋਂ ਜਿਹੜਾ ਹੈ ਦੋ ਤਿੰਨ ਔਰਤਾਂ ਜਿਹੜੀਆਂ ਨੇ ਉਹ ਦੁਕਾਨ ਦੇ ਅੰਦਰ ਆਉਂਦੀਆਂ ਨੇ ਤੇ ਬੜੀ ਹੀ ਚਲਾਕੀ ਦੇ ਨਾਲ ਉਸ ਔਰਤ ਦੇ ਬੈਗ ਦੇ ਵਿੱਚੋਂ ਪਰਸ ਜਿਹੜਾ ਹੈ ਉਹ ਕੱਢ ਲੈਂਦੀਆਂ ਨੇ ਤੇ ਫਿਰ ਛੂ ਮੰਤਰ ਹੋ ਜਾਂਦੀਆਂ ਨੇ, ਜਿਸ ਦੀ ਸੀਸੀਟੀਵੀ ਫੁਟੇਜ ਜਿਹੜੀ ਹੈ ਉਹ ਸਾਹਮਣੇ ਆਈ ਹੈ। ਦੁਕਾਨਦਾਰ ਦੇ ਵੱਲੋਂ ਜਿਹੜੀ ਹੈ ਇਹ ਸੀਸੀਟੀਵੀ ਫੁਟੇਜ ਜਾਰੀ ਕੀਤੀ ਗਈ ਤੇ ਪੁਲਿਸ ਦੇ ਵੱਲੋਂ ਵੀ ਮਾਮਲਾ ਜਿਹੜਾ ਹੈ ਉਹ ਦਰਜ ਕਰ ਲਿੱਤਾ ਗਿਆ ਹੈ ਤੇ ਉੱਥੇ ਹੀ ਦੁਕਾਨਦਾਰਾਂ ਦੇ ਵੱਲੋਂ ਵੀ ਇਸ ਖਿਲਾਫ ਜਿਹੜੀ ਹੈ ਬਣਦੀ ਕਾਨੂੰਨੀ ਕਾਰਵਾਈ ਕਰਨ ਦੀ ਅਪੀਲ ਕੀਤੀ ਜਾ ਰਹੀ ਹੈ, ਕਿਉਂਕਿ ਲਗਾਤਾਰ ਜਿਹੜੀਆਂ ਨੇ ਚੋਰੀ ਦੀਆਂ ਵਾਰਦਾਤਾਂ ਕੀਤੀਆਂ ਜਾ ਰਹੀਆਂ ਨੇ ਤੇ ਪਿਛਲੀ ਚੋਰੀ ਦੇ ਵਿੱਚ ਵੀ ਜਿਹੜਾ ਹੈ ਪਰਸ ਚੋਰੀ ਕੀਤਾ ਗਿਆ ਸੀ ਇੱਕ ਮਹਿਲਾ ਦਾ ਤੇ ਇੱਕ ਵਾਰ ਫਿਰ ਤੋਂ ਇਹ ਮਹਿਲਾਵਾਂ ਦੇ ਵੱਲੋਂ ਜਿਹੜਾ ਹੈ ਉਹ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਤੇ ਇਸ ਬਾਬਤ ਗੱਲਬਾਤ ਕਰਾਂਗੇ ਦੁਕਾਨਦਾਰਾਂ ਦੇ ਨਾਲ, ਉਹਨਾਂ ਨੇ ਕੀ ਅਪੀਲ ਕੀਤੀ ਹੈ ਤੇ ਕੀ ਕਹਿਣਾ ਚਾਹੁੰਦੇ ਨੇ, ਤੇ ਇੱਕ ਵਾਰ ਸੀਸੀਟੀਵੀ ਫੁਟੇਜ ਵੀ ਤੁਹਾਨੂੰ ਦਿਖਾ ਦਿੰਦੇ ਹਾਂ।
ਮਗਰ ਮਗਰ।
ਉਹ ਚੜ ਗਈ ਨਾਲ ਹੀ ਆ, ਦੇਖੋ ਪਿੱਦਕੀ ਜਿਹੀ ਪਿੱਛੇ ਪਿੱਛੇ ਆ ਗਈ।
ਹਾਂ,
ਹਾਂ।
ਇਹ ਅੱਗੇ ਨਿਕਲ ਗਈ।
ਇਹ ਚੂਹੀ ਨਿਕਲ ਗਈ ਅੱਗੇ।
ਆਹੋ।
ਹਾਂ, ਇਹ ਦੋ ਆ ਗਈ, ਦੋਨਾਂ ਨੇ ਘੇਰ ਲਿਆ ਇਹਨੂੰ। ਇਹ ਕਿੰਨੇ ਘੇਰਿਆ? ਦੋ ਇਹਨਾਂ
ਹਾਂ।
ਆਓ ਜੀ,
ਨੇ ਘੇਰ ਲਿਆ।
ਹੁਣ ਦੇਖੇ ਕੀ ਹੋਣਾ।
ਇਹਨੇ ਇਹ ਵਾਲਾ ਹੱਥ ਧਿਆਨ ਰੱਖਿਓ ਬਸ ਇਹਦਾ, ਕਿੱਦਾਂ ਦੇਖੋ ਚੋਰੀ ਕਿੱਦਾਂ ਕਰਦੇ ਆ, ਇਹਨਾਂ ਦਾ ਹੱਥ ਦੇਖੋ ਗੌਰ ਨਾਲ। ਬੰਦੇ ਨੂੰ ਪਤਾ ਨਹੀਂ ਲੱਗ ਸਕਦਾ ਕਿੱਦਾਂ ਚੋਰੀਆਂ ਹੁੰਦੀਆਂ ਦੁਕਾਨਾਂ 'ਚ।
ਕੀ ਕੀਤਾ ਇਹਨੇ? ਪਰਸ ਕੱਢ ਕੇ ਲੈ ਗਈ।
ਪਰਸ ਕੱਢ ਕੇ ਲੈ ਗਈ ਆ। ਇਹ ਦੇਖੋ, ਉਹ ਆਪਣੇ ਗਾਹਕ ਦੋਨੋਂ ਮਸਤ ਹੈ ਸੌਦਾ ਖਰੀਦਣ 'ਚ।
ਉਹ ਮਸਤ ਆ।
ਹਾਂ, ਇਹ ਨਾਲ ਇਹਨਾਂ ਦੇ ਰਲੇ ਦੀ ਹੈ ਜਿਹੜੀ ਉਹਨਾਂ ਨੂੰ ਇੱਧਰ ਉੱਧਰ ਹੋਣ ਨਹੀਂ ਦੇ ਕਰਦੀ।
ਹਾਂ।
ਇਹ ਇਸ਼ਾਰੇ ਕਰੇ ਕਰਦੀ ਦੂਸਰੇ ਕੈਮਰੇ ਤੋਂ, ਇਹਦੇ ਇਸ਼ਾਰੇ ਕੰਮ ਦੱਸਾਂਗੇ ਤੁਹਾਨੂੰ ਸਾਰੇ।
ਇਹ ਤੀਜੀ ਆ ਗਈ।
ਇਹ ਦੇਖੋ, ਇਹਦੀ ਨਜ਼ਰਾਂ ਦੇਖੋ ਹੁਣ। ਇਹ ਤੀਜੀ ਕਿੱਥੇ ਗਈ ਹਲੇ? ਤੀਜੀ ਆਈ ਨਹੀਂ ਹਲੇ।
ਤੀਜੀ ਆ, ਤੀਜੀ ਨੂੰ ਇਹਨੇ ਇਸ਼ਾਰੇ ਨਾਲ ਫੇਰ ਬੁਲਾਉਣਾ ਵੀ ਤੂੰ ਆ।
ਹਾਂ, ਇਹ ਦੇਖੋ ਕਿੰਨੇ, ਇਹ ਦੇਖੋ, ਇਹ ਦੇਖੋ ਹੱਥ ਦੇਖੋ, ਇਹ ਕਿੱਦਾਂ ਗਿਆ ਹੱਥ ਦੇ ਅੰਦਰ।
ਇਹ ਉਧਰ ਗਿਆ, ਇਹ ਉਹ ਗਿਆ।
ਹਾਂ।
ਇਹ ਜਿੱਪ ਮੇਰੇ ਕਿਹਾ ਖੋਲ ਲਈ ਇਹਨੇ, ਜਿੱਪ ਖੋਲ ਲਈ ਮੇਰੇ ਕਿਹਾ ਇੱਕ ਵਾਰ।
ਇਹ ਚੁੰਨੀ, ਇਹ ਚੁੰਨੀ ਅੱਗੇ ਕਰਕੇ ਇਹਨੇ ਜ਼ਿਪ ਖੋਲੀ ਹੁਣ। ਹਾਂ, ਇਹ ਆ ਗਈ ਦੀ ਤੀਜੀ ਮੈਂਬਰ।
ਇਹ ਤੀਜੀ ਆ ਗਈ। ਇਹ ਇਹ ਦੇਖੋ, ਇਹ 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 ਪਰਦਾ ਬੈਗ ਖੋਲ ਕੇ ਤੇ ਉਹ ਦੇਖੋ, ਪਾਣੀ ਦੀ ਬੋਤਲ ਕੱਢੀ, ਕੀ ਕੱਢਿਆ ਇਹਨੇ?
ਇਹ ਹੁਣ ਚਿਪਕ ਗਏ ਨਾਲ। ਇਹ ਦੇਖੋ, ਇਹਨੇ ਹੁਣ ਪਾਤਾ ਪਰਦਾ ਸਾਰਾ। ਹਾਂ, ਇਹ ਨਾ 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 ਇਹ ਬੈਗ ਇਹ ਕ- ਇਸ਼ਾਰੇ ਇੱਧਰ ਸਾਫ਼ ਨਹੀਂ ਬਣਨਾ, ਪਰ ਉਹ ਪਤਾ ਲੱਗੇ ਕਰਦਾ, ਸਾਫ਼ ਕੱਢੇ ਕਰਦੀ ਉਧਰੋਂ। ਇਹ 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 ਕੱਢ ਲਿਆ।
ਇਹ ਕੱਢ ਲਿਆ।
ਉਹ ਕੱਢ ਲਿਆ, ਕੱਢ ਲਿਆ ਉਹ ਵੀ।
ਇਹ ਕੱਢ ਕੇ ਡੱਬ 'ਚ ਹੀ ਪਾਏ ਦਾ ਉਹਨੇ ਆਪਣੇ।
ਇਹ ਉਹ ਫ- ਪਾਣੀ
ਇਹ ਹੁਣ ਇਹਨੇ ਇਸ਼ਾਰਾ ਕਰਨਾ ਚੱਲ ਚਲੀਏ। ਇਹ- ਉਹਨੂੰ ਇਹਨੇ ਇਸ਼ਾਰਾ ਕੀਤਾ ਚੱਲ ਚਲੀਏ, ਇਹਨੇ ਤਿੰਨਾਂ ਨੇ ਹੁਣ ਨਾਲ ਹੀ ਨਿਕਲ ਜਾਣਾ। ਚਲੋ ਜੀ,
ਤੀਜੀ ਨੇ ਅੱਗੇ ਨਿਕਲਣਾ।
ਤੀਜੀ ਨੇ ਹੁਣ ਨਿਕਲਣ ਲੱਗ ਗਏ, ਜਾਣ ਦੋ ਮੈਨੂੰ। ਇਹਨਾਂ ਨੇ ਕੋਈ ਸੌਦਾ ਦੇਖਿਆ ਨਾ ਕੁਛ ਦੇਖਿਆ।
ਉਹ
ਹਾਂ ਹਾਂ
ਮੈਂ ਉਧਰ ਲੱਗੇ ਦਾ ਸੀ, ਇਹ ਇਹ ਮਾਨੂੰ ਫੜਾਇਆ ਪਜਾਮੇ ਤੇ ਮੈਂ ਦੇਖਿਆ, ਮੈਂ ਜਾਂਦੇ ਦੋ ਜਨਾਨੀਆਂ, ਮੈਂ ਕਿਹਾ ਇਹਨਾਂ ਨਾਲ ਆਈਆਂ,
ਹਾਂ ਹਾਂ। ਇਹ ਹੁਣ ਇਹਨੂੰ ਹੁਣ ਇਹਨੂੰ ਕੁਝ ਮਹਿਸੂਸ ਹੋਣਾ, ਪਤਾ ਨਹੀਂ ਕੀ ਮਹਿਸੂਸ ਹੋਣਾ ਜਨਾਨੀ ਨੂੰ ਨਾ।
ਇਹ ਇਹ ਕੁਝ ਕੱਢਣ ਲੱਗੀ,
ਹਾਂ,
ਕਹਿੰਦੀ ਪਾਣੀ ਦੀ ਬੋਤਲ ਕੱਢਣੀ ਕਹਿੰਦੀ। ਕਹਿੰਦੀ
ਇਹਨੇ ਸ਼ਾਇਦ ਪਾਣੀ ਦੀ ਬੋਤਲ ਕੱਢਣੀ ਹੈ, ਸ਼ਾਇਦ ਕੀ ਕੱਢਣਾ।
ਇਹ ਕੱਢਣ ਲੱਗੀ। ਉਹ ਜਨਾਨੀ ਚੁਸਤ ਸੀ, ਕਹਿੰਦੀ ਮੈਂ ਉਸੇ ਵੇਲੇ ਦੇਖਿਆ ਮੇਰੀਆਂ ਜਿੱਬਾਂ ਕਿਉਂ ਖੁੱਲ ਗਈਆਂ ਦੋਵੇਂ ਜਿੱਬਾਂ।
ਹਾਂ, ਹਾਲੇ ਆਏਗੀ ਜੀ।
ਇਹ ਹੁਣ ਦੇਖੇਗੀ।
ਇਹ ਬੈਗ ਕੱਢ ਕੇ ਕਹਿੰਦੀ ਮੈਂ ਅੱਗੇ ਲੱਗੀ ਕਰਨ।
ਹਾਂ, ਇਹ ਆਈ ਨੀ। ਉਹ ਨਿਕਲ ਗਈ ਭੀੜ ਤੋਂ ਪਰਲੇ ਪਾਸੇ।
ਹੂੰ, ਹੁਣ ਖੋਲੇਗੀ, ਹੁਣ ਦੇਖੇਗੀ ਬੈਗ।
ਹਾਂ,
ਇਹਨੇ ਅੱਗੇ ਸੌਦਾ ਦੇਣਾ, ਫਿਰ ਇਹਨੂੰ ਪਤਾ ਲੱਗਣਾ।
ਇਹ ਹੁਣ ਹਾਲੇ ਤੱਕ ਹਾਲੇ ਤੱਕ ਪਤਾ ਆ ਪਤਾ ਲੱਗ ਗਿਆ ਇਹਨੂੰ, ਕੁਝ ਆਈਡੀਆ ਹੋ ਗਿਆ ਇਹਨੂੰ, ਕੁਝ ਕੱਢਣ ਲੱਗੀ।
ਲੱਗ ਗਿਆ ਪਤਾ।
ਐ ਲੋ ਜੀ, ਜ਼ਿੱਪਾਂ ਖੁੱਲੀਆਂ, ਬੈਗ ਦੀ ਜ਼ਿੱਪਾਂ ਖੁੱਲੀਆਂ ਦੋਨੋਂ।
ਇਹ ਪਾਣੀ ਕੱਢਣ, ਇਹ ਇਹ ਉਹਨੇ ਦੇ
ਹਾਂ।
ਐ ਲਓ, ਨਾਲ ਹੀ ਪਰਸ ਗੈਪ ਵਿੱਚੋਂ।
ਨਾਲ ਹੀ ਇਹਨੇ ਪਰਚੋਲੇ ਬਾਅਦ ਇਹ ਉਹ ਦੇਖੋ ਦੋਵੇਂ ਫੁੱਲ ਲੱਗ।
ਕੱਲ੍ਹ ਸੰਡੇ ਨੂੰ ਜਿਸ ਤਰ੍ਹਾਂ ਸਾਰੇ ਸਭ ਅ, ਸਾਡੇ ਪਠਾਨਕੋਟ 'ਚ ਫੇਮਸ ਹੈਗਾ, ਗਾਂਧੀ ਚੌਂਕ 'ਚ ਸੰਡੇ ਬਾਜ਼ਾਰ ਲੱਗਦਾ ਹੈਗਾ, ਬਹੁਤ ਦੂਰ ਦੂਰ ਤੋਂ ਲੋਕੀ ਆਉਂਦੇ ਹੈਗੇ ਖਰੀਦਦਾਰੀ ਕਰਨ। ਅਤੇ ਕੱਲ੍ਹ ਸਾਡੇ ਇੱਕ ਵੀਰ ਭਰਾ, ਕਾਰੋਬਾਰੀ ਭਰਾ ਦੀ ਦੁਕਾਨ ਦੇ ਵਿੱਚ ਇੱਕ ਲੇਡੀਜ਼ ਦਾ ਗਿਰੋਹ ਆਇਆ, ਜਿਨ੍ਹਾਂ ਨੇ ਬੜੀ ਹੀ ਸ਼ਾਤਰ ਤਰੀਕੇ ਨਾਲ ਇੱਕ ਚੋਰੀ ਨੂੰ ਵਾਰਦਾਤ ਨੂੰ ਅੰਜਾਮ ਦਿੱਤਾ। ਅਤੇ ਕੋਈ ਕਸਟਮਰ, ਲੇਡੀਜ਼ ਕਸਟਮਰ ਹੀ, ਅਤੇ ਬੜੀ ਪਲੈਨਿੰਗ ਦੇ ਨਾਲ ਉਹਦਾ ਪਰਸ ਚੋਰੀ ਕਰਕੇ ਲੈ ਗਏ ਅਤੇ ਉਸ ਲੇਡੀਜ਼ ਦਾ ਰੋ ਰੋ ਬੁਰਾ ਹਾਲ ਹੋ ਗਿਆ ਦਾ ਸੀ। ਪੰਦਰਾਂ ਵੀਹ ਹਜ਼ਾਰ ਕੈਸ਼ ਹੋਣਾ, ਹੋਰ ਵੀ ਜ਼ਰੂਰੀ ਡਾਕੂਮੈਂਟਸ ਹੋਣਗੇ। ਅਤੇ ਤੁਹਾਡੇ ਮਾਧਿਅਮ ਰਾਹੀਂ ਆਪਾਂ ਪੁਲਿਸ ਅ, ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਸੰਡੇ ਨੂੰ ਇੱਥੇ ਪਬਲਿਕ ਇੱਡੀ ਆਉਂਦੀ ਆ, ਰਸ਼ ਹਜੂਮ ਹੁੰਦਾ ਲੋਕਾਂ ਦਾ, ਅਤੇ ਪੀ ਸੀ ਆਰ ਵਾਲੇ ਹਰ ਥੋੜ੍ਹੀ ਦੇਰ ਬਾਅਦ ਅਗਰ ਗੇੜਾ ਮਾਰ ਦੇਣ, ਚੱਕਰ ਮਾਰ ਦੇਣ ਅਤੇ ਦੇਖਣ ਕਿ ਕੀ ਹੋ ਰਿਹਾ, ਅਤੇ ਉਸ ਨਾਲ ਬੜਾ ਹੀ ਜਿਹੜੀ ਇਹ ਚੋਰੀਆਂ ਦੀ ਵਾਰਦਾਤਾਂ ਹੋ ਰਹੀਆਂ, ਜਿਹੜੇ ਗਿਰੋਹ ਐਕਟਿਵ ਹੋਏ ਦੇ ਆ, ਉਹਨਾਂ ਦੇ ਆਪਾਂ ਥੋੜ੍ਹਾ ਕੰਟਰੋਲ ਕਰ ਸਕੀਏ, ਕਿਉਂਕਿ ਇਸ ਇਹੋ ਜਿਹੀ ਚੀਜ਼ਾਂ ਨਾਲ ਤਾਂ ਬਦਨਾਮੀ ਗਾਂਧੀ ਚੌਂਕ ਨੂੰ ਮਿਲਣੀ ਆ। ਅੱਗੇ ਕਾਰੋਬਾਰ ਬਹੁਤ ਹੀ ਘੱਟ ਹੋਏ ਪਏ ਆ। ਹੋਰ ਲੋਕਾਂ ਦੇ ਮਨ 'ਚ, ਮਾਈਂਡ ਸੈਟ 'ਚ ਇਹੀ ਗੱਲ ਪਈ ਨਹੀਂ ਹੈ ਕਿ ਯਾਰ ਇੱਥੇ ਅਸੀਂ ਸਾਡੇ ਪੈਸੇ, ਸਾਡੀ ਚੀਜ਼ਾਂ ਸੇਫ ਨਹੀਂ ਹੈਗੀ। ਅਤੇ ਹੱਥ ਜੋੜ ਕੇ ਰਿਕੁਐਸਟ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਨੂੰ ਕਿ ਆਪਣੀ ਪੀ ਸੀ ਆਰ ਦੀ ਟੀਮ ਇੱਥੇ ਹਰ ਥੋੜ੍ਹੀ ਦੇਰ ਬਾਅਦ ਭੇਜ ਦੇ ਕਰੋ, ਦੇਖਦੇ ਨੇ, ਚੈੱਕ ਆਊਟ ਹੋਏ ਕਿ ਪੁਲਿਸ ਦੇ ਇੱਕ ਡਰ ਨਾਲ ਹੀ ਬੜੀ ਚੋਰਾਂ ਦੇ ਮਨ 'ਚ ਇੱਕ ਡਰ ਖੌਫ ਪਏਗਾ, ਯਾਰ ਆਪਾਂ ਇਹ ਕੰਮ ਨਾ ਕਰੀਏ, ਕਿ ਇਹਦੀ ਮਿਹਨਤ ਦੀ ਕਮਾਈ ਹੈ, ਉਹ ਲੈ ਜੇ, ਕੀ ਬੀਤਦੀ ਹੈ ਸਭ ਨੂੰ ਪਤਾ ਹੈਗਾ। Thank you.
ਦਾ ਜਿਹੜਾ ਮੇਨ ਬਾਜ਼ਾਰ ਗਾਂਧੀ ਚੌਂਕ, ਸ਼ਹਿਰ ਦਾ ਦਿਲ ਕਿਹਾ ਜਾਂਦਾ ਜੀ, ਦਿਲ ਦਿਲ ਤੇ ਧੜਕਣ ਦੋਨੋਂ ਹੈਗੀਆਂ ਜੀ। ਇੱਧਰ ਲੱਗਦਾ ਜੀ ਐਤਵਾਰ ਨੂੰ ਮੇਲਾ, ਤੇ ਮੇਲਾ ਜਿਹੜਾ ਹੁੰਦਾ ਜੀ ਉਹਦੇ ਵਿੱਚ ਕਈ ਲੋਕ ਬਾਹਰੋਂ ਆਉਂਦੇ ਆ ਜੀ, ਜੰਮੂ ਸਾਈਡ ਤੋਂ, ਹਿਮਾਚਲ ਸਾਈਡ ਤੋਂ, ਲੋਕਲ ਵੀ, ਪਿੰਡਾਂ ਤੋਂ ਵੀ, ਬਹੁਤ ਰਸ਼ ਹੁੰਦਾ ਜੀ। ਤੇ ਉਸ ਰਸ਼ ਦਾ ਫਾਇਦਾ ਚੁੱਕਦੇ ਆ ਕਈ ਤਰ੍ਹਾਂ ਦੇ ਚੋਰ, ਚੋਰ ਡਾਕੂ ਵੀ ਜੀ ਕਹਿ ਲਓ ਜੀ, ਜਿਹੜੇ ਸ਼ਰੇਆਮ ਡਾਕੇ ਪਾਉਂਦੇ ਆ ਜੀ, ਸ਼ਰੇਆਮ ਚੋਰੀਆਂ ਹੋਣ ਲੱਗ ਪਈਆਂ ਜੀ। ਤੇ ਇਹ ਚੀਜ਼ ਦੀ ਰੋਕਥਾਮ ਹੋਣੀ ਚਾਹੀਦੀ ਜੀ। ਇਹ ਚੀਜ਼ 'ਚ ਪ੍ਰਸ਼ਾਸਨ ਤੇ ਪੁਲਿਸ ਡਿਪਾਰਟਮੈਂਟ ਦਾ ਹੀ ਬਣਦਾ ਜੀ, ਕਿਉਂਕਿ ਉਹੀ ਇਹ ਚੀਜ਼ਾਂ ਨੂੰ ਰੋਕ ਸਕਦੇ ਆ।
ਹੋਰ ਤੇ ਇਸ ਚੀਜ਼ ਦੀ ਨਹੀਂ ਤੇ ਕੋਈ ਹੱਦਬੰਦੀ ਨਹੀਂ ਹੈਗੀ। ਅੱਜ ਪਰਸ ਚੁਕੋਏ ਆ, ਕੱਲ ਚੈਨਾਂ ਚੁਕਾਉਣਗੀਆਂ, ਬਾਲੀਆਂ ਪੁੱਟੀਆਂ ਜਾਣਗੀਆਂ ਤੇ ਇਹ ਚੀਜ਼ਾਂ ਵੱਧਦੀ ਜਾਣਗੀਆਂ ਜੀ। ਇਸ ਲਈ ਪੁਲਿਸ ਦੇ ਅੱਗੇ ਦਰਖਾਸਤ ਹੈ ਜੀ ਕਿ ਵੱਧ ਤੋਂ ਵੱਧ ਜੀ ਇੱਧਰ ਪੁਲਿਸ ਦੀ ਤੈਨਾਤੀ ਕੀਤੀ ਜਾਏ ਤਾਂ ਕਿ ਇਹ ਚੋਰੀਆਂ ਤੇ ਡਾਕਿਆਂ ਦੀ ਰੋਕਥਾਮ ਲੱਗੇ।
ਇੰਨਾ ਤੁਹਾਡਾ ਦੁਕਾਨਦਾਰੀ ਨੂੰ ਵੀ ਫਰਕ ਪਏਗਾ।
ਬਿਲਕੁਲ ਪੈਂਦਾ ਜੀ। ਦੇਖੋ ਜੀ, ਜਿਸ ਬੰਦੇ ਨਾਲ ਇੱਕ ਵਾਰਦਾਤ ਵਾਪਰ ਗਈ ਤੇ ਉਹ ਤੇ ਉਹ ਤੇ ਟੈਰਰਾਈਜ਼ ਹੋ ਜਾਏਗਾ ਜੀ। ਉਹ ਤੇ ਦੁਬਾਰਾ ਇਸ ਬਾਜ਼ਾਰ 'ਚ ਆਉਣ ਤੋਂ ਤੌਬਾ ਕਰ ਲੇਗਾ ਜੀ, ਤੌਬਾ, ਕਿ ਜਿਹੜਾ ਦਸ ਪੰਦਰਾਂ ਵੀਹ ਹਜ਼ਾਰ ਦਾ ਨੁਕਸਾਨ ਹੋਇਆ, ਕਦੀ ਨਹੀਂ ਆਏਗਾ ਇਸ ਬਾਜ਼ਾਰ 'ਚ, ਜਿਹਦੇ ਨਾਲ ਗਾਹਕੀ ਨੂੰ ਵੀ ਬਹੁਤ ਵੱਡਾ ਅਸਰ ਪਏਗਾ ਜੀ।
ਮੇਰਾ ਸ਼ੁਭ ਨਾਮ ਗੌਤਮ ਹੈਗਾ ਜੀ। ਤੇ ਕੱਲ ਸੰਡੇ ਦਾ ਦਿਨ, ਬਾਜ਼ਾਰ 'ਚ ਰਸ਼, ਦੁਕਾਨਾਂ 'ਚ ਰਸ਼ ਹੁੰਦਾ, ਠੀਕ ਹੈ। ਸਾਡੀ ਦੁਕਾਨ 'ਚ ਵੀ ਰਸ਼ ਸੀ। ਸਾਡੀ ਦੁਕਾਨ 'ਚ ਤਿੰਨ ਚਾਰ ਗਾਹਕ ਖੜੋਤੇ ਦੇ ਸੀ, ਉਹਨਾਂ ਵਿੱਚੋਂ ਇੱਕ ਗਾਹਕ ਆਇਆ ਬਾਹਰੋਂ, ਹਿਮਾਚਲ ਦਾ ਗਾਹਕ ਹੀ ਹੈਗਾ, ਆਰਮੀ ਦਾ ਗਾਹਕ ਹੀ, ਮੈਨੂੰ ਕੋਈ ਆਈਡੀਆ ਨਹੀਂ ਹੈਗਾ। ਮਾਵਾ ਧੀਵਾਂ ਹੀ ਦੋਨੋਂ ਸਾਡੇ ਕੋਲ ਸੌਦਾ ਦੇ ਕਰਦੀ। ਪਿੱਛੇ ਉਹਦੇ ਨਾਲ ਹੀ ਦੋ ਜਾਂ ਤਿੰਨ ਜਨਾਨੀਆਂ ਆਈ। ਪਹਿਲੇ ਇੱਕ ਜਨਾਨੀ ਆਈ, ਬਾਅਦ 'ਚ ਦੋ ਜਨਾਨੀਆਂ ਇਕੱਠੇ ਆਈ ਉਹਦੇ ਨਾਲ। ਉਹਨਾਂ ਨੇ ਦੋਨਾਂ ਤਿੰਨਾਂ ਨੇ ਆਪਸ 'ਚ ਉਹਨਾਂ ਨੂੰ ਘੇਰ ਲਿਆ। ਉਹ ਸਾਡੇ ਕੋਲ ਸੌਦਾ ਦੇਖੇ ਕਰਦੀ, ਉਹਨੇ ਬੜੀ ਹੀ ਚਲਾਕੀ ਨਾਲ ਉਹਦੇ ਬੈਗ ਵਿੱਚੋਂ ਹੱਥ ਪਾ ਕੇ ਉਹਦਾ ਪਰਸ ਖੋਹ ਲਿਆ ਤੇ ਪਰਸ ਖੋਹ ਕੇ ਤਿੰਨਾਂ ਨੇ ਆਪਸ ਵਿੱਚ ਇਸ਼ਾਰਾ ਕੀਤਾ, ਉਹ ਦੁਕਾਨੋਂ ਬਾਹਰ ਨਿਕਲ ਗਈ। ਲਿਆ ਸਾਡੇ ਕੋਲ ਕੁਛ ਨਹੀਂ ਨਾ ਪੁੱਛਿਆ, ਕਿਉਂਕਿ ਸਾਡੇ ਕੋਲ ਰਸ਼ ਸੀ। ਜਦੋਂ ਉਹ ਸਾਨੂੰ ਪੈਸੇ ਦੇਣ ਲੱਗੀ ਸੌਦੇ ਦੇ, ਤੇ ਉਹਨੇ ਆਪਣੇ ਬੈਗ 'ਚ ਹੱਥ ਪਾਇਆ ਤੇ ਦੇਖਿਆ ਪਰਸ ਗਾਇਬ। ਪਰਸ ਵਿੱਚ ਉਹਨੇ ਦੱਸਿਆ ਕਿ ਉਹਦਾ ਗਿਆਰਾਂ ਹਜ਼ਾਰ ਰੁਪਏ ਕੈਸ਼ ਪਏ ਦਾ ਈ, ਬੈਂਕ ਦੇ ਕਾਰਡਸ ਪਏ ਦੇ, ਆਇਡੈਂਟੀਟੀ ਕਾਰਡਸ ਪਏ ਦੇ, ਥੋੜੀ ਬਹੁਤੀ ਜੁਐਲਰੀ ਪਈ ਦੀ। ਉਹਦੀ ਵਿਚਾਰੀ ਦਾ ਪੰਦਰਾਂ ਵੀਹ ਹਜ਼ਾਰ ਰੁਪਏ ਦਾ ਨੁਕਸਾਨ ਹੋ ਗਿਆ। ਇਹੋ ਜੀ ਚੀਜ਼ ਬਾਜ਼ਾਰ 'ਚ ਬੜੀ ਦੇਰ ਦੀ ਹੋਏ ਕਰਦੀ ਹੈ ਔਰ ਸੰਡੇ ਬਾਜ਼ਾਰ ਖਾਸ ਕਰ ਬਹੁਤ ਇਸ ਚੀਜ਼ ਲਈ ਜਾਣਾ ਜਾਏ ਕਰਦਾ ਕਿ ਬਾਜ਼ਾਰ 'ਚ ਆਓ, ਬੜਾ ਸੋਚ ਸਮਝ ਕੇ ਆਓ, ਕਿਉਂਕਿ ਬਜ਼- ਬਾਜ਼ਾਰ 'ਚ ਜਨਾਨੀਆਂ ਦੇ ਪਰਸਾਂ ਦੀ ਇੰਨੀ ਕੁ ਖੋਹ ਹੋਏ ਕਰਦੀ ਹੈ, ਇੰਨੀ ਕੁ ਚੋਰੀਆਂ ਹੋਏ ਕਰਦੀ ਹੈ ਕਿ ਬਾਜ਼ਾਰ 'ਚ ਗ੍ਰਾਹਕ ਆਉਣ ਵੱਲੋਂ ਵੀ ਸੋਚੇ ਕਰਦਾ ਕਿ ਮੈਂ ਆਵਾਂ ਕਿ ਨਾ ਆਵਾਂ। ਨੁਕਸਾਨ ਕਿਹਦਾ? ਇੱਕ ਦੁਕਾਨਦਾਰ ਦਾ। ਬੇਇੱਜ਼ਤੀ ਕਿਹਦੀ? ਪਠਾਨਕੋਟ ਸ਼ਹਿਰ ਦੀ। ਮੇਰੀ ਇੱਕ ਅਰਦਾਸ ਤੇ ਦਰਖਾਸਤ ਹੈਗੀ ਹੈ ਸਰਕਾਰ ਨੂੰ, ਪੁਲਿਸ ਪ੍ਰਸ਼ਾਸਨ ਨੂੰ ਕਿ ਸੰਡੇ ਵਾਲੇ ਦਿਨ, ਖਾਸ ਕਰ ਸੰਡੇ ਵਾਲੇ ਦਿਨ ਤੁਸੀਂ ਇੱਕ ਟੀਮ ਲਾਓ, ਪੂਰੀ ਦਸ ਪੰਦਰਾਂ ਬੰਦਿਆਂ ਦੀ ਟੀਮ ਲਾਓ, ਜਿਨ੍ਹਾਂ ਨੂੰ ਕੋਨੇ-ਕੋਨੇ ਭੇਜੋ, ਦੇਖੋ ਕਿ ਹਾਂ ਕੌਣ ਬਾਹਰੋਂ ਆਏ ਕਰਦਾ ਹੈ, ਇਹ ਮੈਨੂੰ ਲੋਕਲ ਨਹੀਂ ਲੱਗੇ ਕਰਦੇ।
ਸਰ, ਇਹਨਾਂ ਨੇ ਕੋਈ ਆਪਣਾ ਪੁਲਿਸ ਕੋ ਕੰਪਲੇਂਟ ਵੀ?
ਇਹਨਾਂ ਨੇ ਪੁਲਿਸ ਤੋਂ ਕੰਪਲੇਨ ਵੀ ਕਰਾਈ, ਪੁਲਿਸ ਆ ਕੇ ਸੀਸੀਟੀਵੀ ਦੇਖ ਕੇ ਵੀ ਗਈ। ਉਹਨਾਂ ਨੇ ਦੇਖਿਆ ਸਾਰੇ ਬੰਦਿਆਂ, ਮੈਂ ਫੋਟੋਆਂ ਵੀ ਹੈਗੀ ਹੈ ਇਹਦੇ 'ਚ ਤਿੰਨਾਂ ਜਨਾਨੀਆਂ ਦੀ, ਮੇਰੇ ਕੋਲ ਫੋਟੋਆਂ ਵੀ ਪਈ ਦੀ ਹੈਗੀ ਹੈ, ਮੈਂ ਫੋਟੋਆਂ ਤੁਹਾਨੂੰ ਸੈਂਡ ਕਰ ਦਾਂਗਾ, ਤੁਸੀਂ ਦੇਖ ਲਿਓ। ਤਿੰਨਾਂ ਜਨਾਨੀਆਂ ਦੀ ਸ਼ਕਲਾਂ ਪੂਰੀ ਕਲੀਅਰ ਨਜ਼ਰ ਆਏ ਕਰਦੀ ਹੈ, ਵੀਡੀਓ ਵੀ ਤੇ ਫੋਟੋਆਂ ਵੀ। ਤੇ ਇਹ ਮੈਂ ਕਹਿਣਾ ਹੈਗਾ ਕਿ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ ਜਾਵੇ, ਉਹਨਾਂ ਨੂੰ ਬੋਲੇ ਜਾਵੇ ਬਾਜ਼ਾਰ 'ਚ ਜਦੋਂ ਇਹ ਬੰਦੇ ਆਵਣ, ਇਹਨਾਂ ਨੂੰ ਫੜਿਆ ਜਾਵੇ ਤੇ ਇਹਨਾਂ ਉੱਪਰ ਸਖਤ ਤੋਂ ਸਖਤ ਕਾਰਵਾਈ ਪਾਈ ਜਾਵੇ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸਿੰਘ ਦੀ ਰਿਪੋਰਟ।